ਪੰਜਾਬ ਦੇ ਸਾਰੇ ਕਿਸਾਨ ਫੋਰਮਾਂ ਦੀ ਏਕਤਾ ਹੋਣ ਦੀ ਸੰਭਾਵਨਾ ਵੱਧ ਗਈ ਹੈ। ਤਾਂ ਕਿਸਾਨ ਭਵਨ ਚੰਡੀਗੜ੍ਹ ਵਿੱਚ ਦੋ ਕਿਸਾਨ ਫੋਰਮਾਂ ਦੀ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੇ ਕਿਹਾ ਕਿ ਕੌਮੀ ਪੱਧਰ ਉੱਤੇ ਵੀ ਕਿਸਾਨ ਸੰਗਠਨਾਂ ਦੀ ਏਕਤਾ ਕੀਤੀ ਜਾਵੇਗੀ। ਤਾਂ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾ, ਬਲਵੀਰ ਸਿੰਘ ਰਾਜੇਵਾਲ ਅਤੇ ਸਰਵਨ ਸਿੰਘ ਪੰਧੇਰ ਨੇ ਇਹ ਜਾਣਕਾਰੀ ਦਿੱਤੀ ਹੈ। ਤਾਂ ਉੱਥੇ ਕਿਸਾਨ ਆਗੂ ਰਮਿੰਦਰ ਸਿੰਘ ਪਟਿਆਲਾ ਨੇ ANB ਨਿਊਜ਼ ਦੇ ਨਾਲ ਖਾਸ ਗੱਲਬਾਤ ਕਰਦੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਆਓ ਜਾਣਦੇ ਹਾਂ।
ਪੰਜਾਬ ਦੇ ਕਿਸਾਨ ਸੰਗਠਨਾਂ ਦੀ ਏਕਤਾ ਵੱਲ ਕਦਮ ਵਧੇ ਨੇ। ਚੌਥੀ ਮੀਟਿੰਗ ਕਿਸਾਨ ਭਵਨ ਚੰਡੀਗੜ੍ਹ ਵਿੱਚ ਹੋਈ ਆ। ਅੱਗੇ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ ਕਿਸਾਨੀ ਅੰਦੋਲਨ ਨੂੰ ਲੈ ਕੇ, ਇਹਦੇ ਬਾਰੇ ਗੱਲ ਕਰਦੇ ਹਾਂ ਕਿਸਾਨ ਆਗੂ ਰਮਿੰਦਰ ਸਿੰਘ ਪਟਿਆਲਾ ਨਾਲ ਕਿ ਅੱਜ ਦੀ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੀ ਚਰਚਾ ਹੋਈ ਤੇ ਆਉਣ ਵਾਲੇ ਦਿਨਾਂ ਦੌਰਾਨ ਕਦੋਂ ਕੁ ਜਿਹੜਾ ਹੈਗਾ ਆਪਾਂ ਦੇਖ ਸਕਦੇ ਹਾਂ ਪੰਜਾਬ ਦੇ ਸਾਰੇ ਸੰਗਠਨਾਂ ਨੂੰ ਇਕਜੁੱਟ। ਹਾਂਜੀ ਰਮਿੰਦਰ ਜੀ, ਕੀ ਚਰਚਾ ਹੋਈ ਅੱਜ ਦੀ ਮੀਟਿੰਗ 'ਚ?
ਦੇਖੋ ਭਾਜੀ, ਇਸ ਮੀਟਿੰਗ 'ਚ ਏਕਤਾ ਦੇ ਸਵਾਲ ਨਾਲ ਜੁੜੀਆਂ ਹੋਈਆਂ ਮੁਸ਼ਕਲਾਂ ਤੇ ਲੰਮੀ ਚਰਚਾ ਹੋਈ ਹੈ। ਇੱਕ ਦੂਜੇ ਦੀਆਂ ਪੋਜੀਸ਼ਨਾਂ ਸਮਝਣ ਲਈ ਜੋ ਇੱਕ ਦੂਜੇ ਨੂੰ ਗੱਲ ਕਹਿਣੀ ਸੀਗੀ ਉਹ ਵੀ ਕਹੀ ਹੈ, ਇੱਕ ਦੂਜੇ ਦੀ ਪੋਜੀਸ਼ਨ ਸਮਝੀ ਵੀ ਹੈ। ਔਰ ਉਸ 'ਚ ਇਹ ਲੰਮੀ ਚਰਚਾ ਤੋਂ ਬਾਅਦ ਅਸੀਂ ਇਸ ਸਿੱਟੇ ਤੇ ਆ ਜਾਂ ਇਸ ਨਤੀਜੇ ਤੇ ਆ ਕਿ ਸਾਡੇ 'ਚ ਭਵਿੱਖ 'ਚ ਤਾਲਮੇਲਵੇਂ ਐਕਸ਼ਨ ਪ੍ਰੋਗਰਾਮ ਦੇਣ ਦੀ ਗੁੰਜਾਇਸ਼ ਹੈਗੀ ਆ, ਇਹ ਸੰਭਾਵਨਾਵਾਂ ਹੈਗੀਆਂ ਨੇ। ਤੋ ਉਸ ਲਈ KMM ਹੈ ਜਿਹੜਾ ਇਹ SKM non political ਨਾਲ ਜਾ ਕੇ ਚਰਚਾ ਕਰੇਗਾ ਔਰ ਜੇ ਇਹ ਚਰਚਾ ਤੋਂ ਉਹ ਸਹਿਮਤੀ ਦਿੰਦੇ ਨੇ ਤਾਂ ਫਿਰ ਕੋਈ ਕਾਮਨ ਮੀਟਿੰਗ ਰੱਖਾਂਗੇ, ਅੱਗੇ ਸਾਂਝੀ ਡੇਟ ਬਣਾਵਾਂਗੇ ਜਿਸ 'ਚ ਇਸ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ ਉਸ 'ਤੇ, ਔਰ ਇਹ ਇੱਕ ਆਧਾਰ ਹੋਊਗਾ ਜਿਹੜਾ ਅੱਗੇ ਲਈ ਭਵਿੱਖ ਲਈ ਹੋਰ ਅੱਗੇ ਜਿਹੜਾ ਯੂਨਿਟੀ ਨੂੰ ਹੋਰ ਸਟਰੋਂਗ ਬਣਾਉਣ ਦਾ ਰਸਤਾ ਬਣਾਊਗਾ। ਕਿਉਂਕਿ ਡਿਫਰੈਂਸਸ ਹੈਗੇ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪੋਜੀਸ਼ਨਾਂ ਤੇ ਅਲੱਗ-ਅਲੱਗ ਮਤ ਹੈਗੇ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਫਿਰ ਵੀ ਇਹਨਾਂ ਨੂੰ ਹੱਲ ਕਰਨ ਦੇ ਰਾਹ ਤਲਾਸ਼ਣ ਲਈ SKM ਹਮੇਸ਼ਾ ਪੋਜ਼ਿਟਿਵ ਰਿਹਾ। ਇਸੇ ਕਰਕੇ ਅਸੀਂ ਤਾਲਮੇਲ ਮੇ ਸੰਘਰਸ਼ ਦੀ ਸੰਭਾਵਨਾ ਫਰੋਲੀ ਹੈਗੀ।
ਜਿਸ ਤਰ੍ਹਾਂ ਦਿੱਲੀ ਅੰਦੋਲਨ ਹੋਇਆ, ਕਿਸਾਨ ਅੰਦੋਲਨ, ਪੂਰੀ ਸਰਕਾਰ ਹਿੱਲ ਗਈ ਸੀ, ਮੀਟਿੰਗਾਂ ਦਾ ਦੌਰ ਜਲਦੀ ਸ਼ੁਰੂ ਹੋ ਗਿਆ ਸੀ। ਹੁਣ ਖਨੌਰੀ ਮੋਰਚੇ ਨੂੰ ਸਾਲ ਤੋਂ ਉੱਪਰ ਹੋ ਗਿਆ ਚੱਲਦੇ ਨੂੰ, ਮੀਟਿੰਗ ਇੱਕ ਰੱਖੀ ਆ ਚੰਡੀਗੜ੍ਹ ਵਿੱਚ ਹੋਣੀ ਆ, ਉਹਦੇ ਵਿੱਚ ਵੀ ਸੰਭਾਵਨਾ ਇਹ ਆ ਕਿ ਮੰਤਰੀ ਨਾ ਆਉਣ, ਸੰਬੰਧਿਤ ਕੇਂਦਰੀ ਮੰਤਰੀ। ਕੀ ਕਹਿਣਾ ਚਾਹੋਗੇ ਕਿ ਦੁਬਾਰੇ ਫਿਰ ਮਜ਼ਬੂਤ ਏਕਤਾ ਦੀ ਲੋੜ ਆ, ਕੌਮੀ ਪੱਧਰ ਤੇ ਵੀ ਫਿਰ ਏਕਤਾ ਵੱਲ ਵਧੋਗੇ?
ਦੇਖੋ, ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਨਵਾਂ ਖਰੜਾ ਆਇਆ ਜਿਹੜਾ ਸਰਕਾਰ ਨੇ ਮਾਡਲ ਪਾਲਿਸੀ ਦੇ ਰੂਪ 'ਚ ਭੇਜਿਆ, ਇਹ ਇੱਕ ਕਿਸਮ ਨਾਲ ਇਸ ਦੇਸ਼ ਦੀ ਮੰਡੀ ਨੂੰ ਤੋੜਨ ਲਈ ਯੂਨੀਫਾਈਡ ਮਾਰਕੀਟਿੰਗ ਮੰਡੀ ਬਣਾਉਣ ਦੇ ਨਾਮ ਹੇਠ, ਇੱਕ ਜੁੱਟ ਮੰਡੀ ਬਣਾਉਣ ਦੇ ਨਾਮ ਹੇਠ ਪ੍ਰਾਈਵੇਟ ਮੰਡੀ ਨੂੰ ਲਿਆਉਣ ਦੀ ਕੋਸ਼ਿਸ਼ ਹੈ ਟ੍ਰਿਪਲ ਪੀ ਤਹਿਤ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਤਹਿਤ। ਇਸ ਤੋਂ ਇਲਾਵਾ ਇਹਦੇ 'ਚ FPO ਰਾਹੀਂ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨਸ ਬਣਾ ਕੇ ਜਿਹੜੀ ਸੂਬਿਆਂ ਦਾ ਅਧਿਕਾਰ ਹੈ ਕੋਆਪਰੇਟਿਵ ਮੂਵਮੈਂਟ, ਉਸ ਨੂੰ ਸੈਂਟਰਲ ਗਵਰਨਮੈਂਟ ਆਪਣੇ ਹੱਥ 'ਚ ਲੈ ਕੇ ਜਾਣਾ ਚਾਹੁੰਦੀ ਹੈ। ਔਰ ਤੀਸਰਾ, ਇਸ ਦੇ ਵਿੱਚ ਇੱਕ ਕਿਸਮ ਨਾਲ ਠੇਕਾ ਖੇਤੀ ਹੈ ਜਿਹੜੀ ਉਹ ਦੁਬਾਰਾ ਤੋਂ ਲਿਆਂਦੀ ਜਾ ਰਹੀ ਹੈ। ਤੋ ਇੱਕ ਇਹ ਤਿੰਨੋਂ ਫਾਰਮਸ ਲਾ ਜਿਹੜੇ ਅਸੀਂ ਵਾਪਸ ਕਰਾਏ ਸੀਗੇ, ਉਹ ਸਾਰੇ ਖੇਤੀ ਕਾਨੂੰਨ ਵਾਪਸ ਇੱਕੋ ਪਾਲਿਸੀ 'ਚ ਪਰੋਸ ਕੇ 3 in 1 ਬਣਾ ਕੇ ਪੇਸ਼ ਕਰ ਦਿੱਤੇ ਨੇ।
ਐਸ ਐਸ ਜੌਹਲ ਨੇ, ਪ੍ਰਸਿੱਧ ਜਿਹੜੇ ਅਰਥ ਸ਼ਾਸਤਰ ਨੇ, ਉਹ ਕਹਿ ਰਹੇ ਨੇ ਕੰਟਰੈਕਟ ਫਾਰਮਿੰਗ ਕਿਸਾਨਾਂ ਦੇ ਪੱਖ ਵਿੱਚ।
ਜੌਲ ਸਾਹਿਬ ਦੀ ਵਿਦਵਤਾ ਦੇ ਤਾਂ ਅਸੀਂ ਕਾਇਲ ਹਾਂ, ਪਰ ਕਈ ਵਾਰੀ ਉਹ ਵਿਦਵਤਾ ਹੋ ਸਕਦਾ ਕਿਤੇ ਗਹਿਣੇ ਪਾਈ ਹੋਵੇ, ਇਸ ਦਾ ਅਸੀਂ ਕਹਿ ਨਹੀਂ ਸਕਦੇ ਕੁਛ ਵੀ। ਠੀਕ ਹੈ,
ਤੁਸੀਂ ਆਪਣੀ ਗੱਲ ਕੈਰੀ ਔਨ ਕਰ ਰਹੇ ਸੀ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਡਾ ਵੱਡਾ ਇਹ ਅਟੈਕ ਹੈ, ਇਸ ਅਟੈਕ ਦੇ ਨਾਲ ਨਾਲ MSP, ਕਰਜ਼ਾ ਮੁਕਤੀ ਦੇ ਸਾਰੇ ਸਵਾਲ, ਦਿੱਲੀ ਮੋਰਚੇ ਦੀਆਂ ਪੈਂਡਿੰਗ ਮੰਗਾਂ, ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਨੂੰ ਜਿਹੜਾ ਬਿਜਲੀ ਦੇ ਡਿਸਟ੍ਰੀਬਿਊਸ਼ਨ ਖੇਤਰ ਨੂੰ ਪ੍ਰਾਈਵੇਟ ਕਰਦਾ, ਲਾਰ 2013 ਦੀ ਇੰਪਲੀਮੈਂਟੇਸ਼ਨ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਜੇ ਲਾਗੂ ਕਰਾਉਣਾ ਤਾਂ ਇਕੱਲੇ ਕਾਰਾ ਕੋਈ ਫੋਰਮ ਜਾਂ ਇਕੱਲੀ ਕਾਰੀ ਕੋਈ ਜਥੇਬੰਦੀ ਇਸ ਦੇ ਹਾਣ ਦੀ ਨਹੀਂ ਹੈ। ਇਸ ਕਰਕੇ ਇੱਕ ਜੁੱਟ ਅੰਦੋਲਨ ਦੀ ਲੋੜ ਤਾਂ ਹੈਗੀ ਹੈ, ਏਕਤਾਬੱਧ। ਇਸੇ ਕਰਕੇ SKM ਇਸ ਮਾਮਲੇ 'ਚ ਗੰਭੀਰ ਹੈ, ਕਿਉਂਕਿ ਸਾਡਾ ਟਾਕਰਾ WTO regime ਦੀਆਂ ਬਹੁ ਕੌਮੀ ਕੰਪਨੀਆਂ ਦੀ ਸਾਮਰਾਜੀ ਪਾਲਿਸੀ ਨਾਲ ਹੈ, ਜਿਹੜੀਆਂ ਅਨਾਜ ਵਪਾਰ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਸਾਡਾ ਟਾਕਰਾ ਉਹਨਾਂ ਨਾਲ ਆ, ਔਰ ਉਸ ਦੇ ਲਈ ਦੇਸ਼ ਵਿਆਪੀ ਅੰਦੋਲਨ ਤਾਂ ਹੀ ਬਣ ਸਕਦਾ ਜੇ ਅਸੀਂ ਇੱਕ ਵੱਡੀ ਏਕਤਾ 'ਚ ਪਰੋਵਾਂਗੇ। ਹੁਣ ਉਹਦੇ 'ਚ ਜਿਹੜੇ ਡਿਫਰੈਂਸਸ ਨੇ ਉਹਨਾਂ ਨੂੰ ਹੱਲ ਕਰਨ ਲਈ ਤਾਲਮੇਲਵੇਂ ਸੰਘਰਸ਼ ਨੇ ਜਿਹੜੇ ਉਹ ਪਹਿਲਾ ਰਸਤਾ ਹੋ ਸਕਦੇ ਨੇ। ਅਸੀਂ ਉਹਦੀਆਂ ਸੰਭਾਵਨਾਵਾਂ ਅੱਜ ਤਲਾਸ਼ੀਆਂ, ਪਹਿਲਾਂ ਨਾਲੋਂ ਇੱਕ ਕਦਮ ਅੱਗੇ ਆ। ਅੱਗੇ ਇਸ ਤੋਂ ਹੋਰ ਕਿੰਨੇ ਅੱਗੇ ਕਦਮ ਪੁੱਟ ਸਕਦੇ ਆ? ਬੈਠਾਂਗੇ ਤਾਂ ਜੁੜਾਂਗੇ, ਸਿਰ ਜੋੜਾਂਗੇ ਤਾਂ ਚੀਜ਼ਾਂ ਅੱਗੇ ਤੁਰਨਗੀਆਂ।
ਅਗਲੀ ਮੀਟਿੰਗ ਕਦੋਂ ਸੰਭਾਵਨਾ ਜਿਹੜੀ ਹੋਏਗੀ?
ਜਦੋਂ ਇਹ ਸਾਥੀ ਉਹਨਾਂ ਨਾਲ ਗੱਲ ਕਰਕੇ ਕੋਈ ਡੇਟ ਦੀ ਪ੍ਰਪੋਜ਼ਲ ਦੇਣਗੇ, ਉਸ ਮੁਤਾਬਕ ਹੋਊ।
ਕਹਿ ਸਕਦੇ ਹਾਂ ਕਿ ਤਿੰਨ ਫੋਰਮਾਂ ਚੋਂ ਦੋ ਫੋਰਮ ਤਾਂ ਇੱਕ ਧੜੇ ਤੇ ਆ ਗਏ, ਇੱਕ ਥੜੇ ਤੇ ਆ ਗਈ।
ਅਸੀਂ ਦੋ ਫੋਰਮ ਘੱਟੋ ਘੱਟ ਤਾਲਮੇਲਵੇਂ ਸੰਘਰਸ਼ ਦੀ ਅੰਡਰਸਟੈਂਡਿੰਗ ਦੇ ਨੇੜੇ ਨੇੜੇ ਹੈਗੇ ਆ। ਤੀਸਰੇ ਦੀ ਰਾਏ ਆਊਗੀ, ਜੇ ਰਾਏ ਆ ਜਾਂਦੀ ਹੈ ਤਾਂ ਫਿਰ ਕੋਈ ਸਾਂਝੀ ਮੀਟਿੰਗ ਨਿਕਲੂਗੀ, ਉਸ ਸਾਂਝੀ ਮੀਟਿੰਗ ਦੇ ਵਿੱਚ ਚੀਜ਼ਾਂ ਵਿਚਾਰਾਂਗੇ, ਮੈਚੁਰ ਕਿਵੇਂ ਹੋ ਸਕਦੀ।
ਪਰ ਨਾਲ ਪਬਲਿਕ ਹੁਣ ਇਹ ਮਜਬੂਰ ਹੋ ਗਈ ਸੋਚਣ ਵਾਸਤੇ ਕਿ ਕਿਸਾਨੀ ਅੰਦੋਲਨ ਲੰਮਾ ਚੱਲਦਾ, ਲੋਕਾਂ ਨੂੰ ਦਿੱਕਤਾਂ ਬਣਦੀਆਂ ਨੇ, ਟ੍ਰੈਫਿਕ ਜਾਮ ਦੀ ਆ ਜਾਂਦੀ ਹੈ ਸਮੱਸਿਆ, ਰਸਤੇ ਬਲੌਕ ਹੋ ਜਾਂਦੇ ਨੇ, ਕਿ ਜਿਹੜੀ ਪਬਲਿਕ ਪਰੇਸ਼ਾਨ ਨਾ ਹੋਵੇ ਉਹਦੇ ਲਈ ਵੀ ਕਿਸਾਨ ਸੋਚਦੇ ਨੇ ਲੀਡਰ ਕਿ ਥੋੜ੍ਹਾ ਜਿਹਾ ਸੰਘਰਸ਼ ਵੀ ਕਰੀਏ, ਸਰਕਾਰ ਤੇ ਸੱਟ ਵੀ ਮਾਰੀਏ, ਪਬਲਿਕ ਪਰੇਸ਼ਾਨ ਨਾ ਹੋਵੇ, ਉਧਰ ਨੂੰ ਵਧੋਗੇ?
ਇਸ 'ਚ ਅਸੀਂ SKM 'ਚ ਤਾਂ ਇਹਨਾਂ ਗੱਲਾਂ ਨੂੰ ਸੀਰੀਅਸਲੀ ਸੋਚਦੇ ਹਾਂ। ਇਸ ਤੋਂ ਅਗਲੀ ਟਿੱਪਣੀ ਮੈਂ ਹਾਲੇ ਕਰਨੀ ਨਹੀਂ ਚਾਹੁੰਦਾ, ਕਿਉਂਕਿ ਉਹ ਸਾਥੀ ਹਾਲੇ ਉਸ ਸਟਰਗਲ ਦੇ ਵਿੱਚ ਨੇ। ਇਹ ਮਾਮਲਾ ਜੇ ਤੁਸੀਂ ਪੰਧੇਰ ਸਾਹਿਬ ਜਾਂ ਡੱਲੇਵਾਲ ਸਾਹਿਬ ਨੂੰ ਪੁੱਛੋ।
ਕਿਸਾਨ ਲੀਡਰਾਂ ਲਈ ਵੀ ਸਵਾਲ ਆ, ਜਦੋਂ ਆਮ ਲੋਕ ਕਹਿੰਦੇ ਆ ਕਿ ਯਾਰ ਕਿਸਾਨ ਲੀਡਰ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਤੁਹਾਡੇ ਲਈ ਵੀ ਇੱਕ ਸਵਾਲ ਬਣ ਜਾਂਦਾ।
ਮੈਂ ਤਾਂ ਪਹਿਲਾਂ ਕਹਿ ਰਿਹਾ ਕਿ ਅਸੀਂ ਇਸ ਗੱਲ ਨੂੰ SKM 'ਚ ਤਾਂ ਸੀਰੀਅਸਲੀ ਸੋਚਦੇ ਹਾਂ, ਅਸੀਂ ਇਸ ਗੱਲ ਦਾ ਖਿਆਲ ਵੀ ਰੱਖਦੇ ਹਾਂ। ਇਸੇ ਕਰਕੇ ਅਸੀਂ ਬਹੁਤ ਲੰਮੇ ਲੰਮੇ ਸੜਕ ਜਾਮ ਦੇ ਕਾਲ ਨਹੀਂ ਦਿੰਦੇ। ਜੇ ਕਿਤੇ ਪ੍ਰੋਟੈਸਟ ਵੀ ਕਰਨਾ ਪਵੇ ਤਾਂ ਟੋਕਨ ਰੂਪ 'ਚ ਕੋਈ ਘੰਟਾ, 2 ਘੰਟੇ, 3 ਘੰਟੇ, ਇਸ ਤੋਂ ਵੱਧ ਨਹੀਂ ਅਸੀਂ ਕੀਤਾ ਪਿਛਲੇ ਸਮੇਂ 'ਚ, ਉਹ ਵੀ ਮਜਬੂਰ ਹੋ ਕੇ। ਨਹੀਂ ਤਾਂ ਅਸੀਂ ਸੰਘਰਸ਼ ਦੇ ਉਹ ਫੋਰਮਸ ਲਿੱਤੇ ਆ, ਉਹ ਰੂਪ ਲਿੱਤੇ ਨੇ ਜਿਹੜੇ ਪਬਲਿਕ ਨੂੰ ਪਰੇਸ਼ਾਨ ਨਾ ਕਰਨ। ਪਰ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ, ਇਸ ਗੱਲ ਦਾ ਵੀ ਨਾਲੋਂ ਨਾਲ ਖਿਆਲ ਹੈ, ਜਦੋਂ ਕੋਈ ਤਬਕਾ ਬੇਚੈਨੀ 'ਚ ਹੈ, ਐਗਰੇਰੀਅਨ ਡਿਸਟ੍ਰੈਸ ਹੈ, ਇਸ ਦੇਸ਼ ਦੀ ਲਗਭਗ ਅੱਧੀ ਤੋਂ ਵੱਧ ਵਸੋਂ ਇਸ ਐਗਰੀਕਲਚਰ ਸੈਕਟਰ ਤੇ ਨਿਰਭਰ ਹੈ, ਤਾਂ ਜਦੋਂ ਉਹ ਐਗਰੇਰੀਅਨ ਡਿਸਟ੍ਰੈਸ ਹੈ, ਸੰਕਟ ਹੈ ਸਾਰਾ, ਉਸ ਸੰਕਟ ਨਾਲ ਐਡੀ ਵੱਡੀ ਪਾਪੂਲੇਸ਼ਨ ਜਿਹੜੀ ਤੰਗ ਪਰੇਸ਼ਾਨ ਹੈ, ਉਹ ਵੀ ਤਾਂ ਆਪਣੇ ਤੰਗੀ ਪਰੇਸ਼ਾਨੀ ਨੂੰ ਦੂਰ ਕਰਨ ਲਈ ਆਪਣੀ ਰੂਟੀਨ ਬਣਾਉਂਦੀ ਹੈ। ਐਡੀ ਪਾਪੂਲੇਸ਼ਨ ਦੀ ਤੰਗੀ ਪਰੇਸ਼ਾਨੀ ਜੇ ਰਹੂਗੀ ਤਾਂ ਆਮ ਲੋਕਾਂ ਨੂੰ ਕੁਛ ਨਾ ਕੁਛ ਤਾਂ ਅਸੁਵਿਧਾ ਹੋਊਗੀ। ਕੋਈ ਵੀ ਸੰਘਰਸ਼ ਕਰਦਾ, ਉਹਦੇ ਨਾਲ ਅਸੁਵਿਧਾ ਹੁੰਦੀ ਹੈ, ਉਸ ਤਬਕੇ ਨੂੰ ਵੀ ਹੁੰਦੀ ਹੈ ਜਿਹੜਾ ਕਰ ਰਿਹਾ ਹੁੰਦਾ। ਤੋ ਨੈਚੁਰਲੀ ਉਹਦਾ ਅਸਰ ਦੂਜੇ ਪਾਸੇ ਵੀ ਜਾਂਦਾ, ਕੁਛ ਹੋਰ ਤਬਕਿਆਂ ਨੂੰ ਵੀ ਹੋਏਗੀ। ਪਰ ਇਸ 'ਚ ਕਿਵੇਂ ਮਿਨੀਮਾਈਜ਼ ਕੀਤਾ ਜਾ ਸਕਦਾ, ਇਸ ਗੱਲ ਦਾ ਖਿਆਲ ਅਸੀਂ ਬਕਾਇਦਾ ਰੂਪ 'ਚ ਰੱਖਣ ਦੀ ਕੋਸ਼ਿਸ਼ ਕਰਦੇ।
ਇਹ ਸਨ ਕਿਸਾਨ ਆਗੂ ਰਮਿੰਦਰ ਸਿੰਘ ਪਟਿਆਲਾ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਏਕਤਾ ਬਿਨਾਂ ਕਿਸਾਨਾਂ ਦਾ ਗੁਜ਼ਾਰਾ ਨਹੀਂ ਤੇ ਭਾਰਤ ਦੇ ਬਹੁਤੇ ਫੋਰਮਾਂ ਦੀ ਏਕਤਾ ਤੁਰੰਤ ਜਾਂ ਜਲਦੀ ਹੋ ਸਕਦੀ ਹੈ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।